ਤੁਹਾਨੂੰ ਪਤਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਕੋਲ ਬਾਜ ਹੀ ਕਿਉਂ ਰੱਖਿਆ ਸੀ? ਉਹਨਾਂ ਨੇ ਕੋਈ ਚਿੜੀ, ਕਬੂਤਰ ਜਾਂ ਹੋਰ ਜਨੌਰ ਕਿਉਂ ਨਹੀਂ ਰੱਖਿਆ? ਬਾਜ ਦੀਆਂ ਕੁਝ ਖੂਬੀਆਂ ਨੇ। ਤੁਸੀਂ ਕਦੇ ਵੀ ਬਾਜ ਨੂੰ ਪਿੰਜਰੇ ਦੇ ਵਿੱਚ ਕੈਦ ਕਰਕੇ ਨਹੀਂ ਰੱਖ ਸਕਦੇ। ਬਾਜ ਮਰ ਜਾਏਗਾ ਪਿੰਜਰੇ ਨੂੰ ਤੋੜਨ ਦੀ ਕੋਸ਼ਿਸ਼ ਕਰਦਾ ਹੋਇਆ, ਪਰ ਬਾਜ ਕਦੇ ਗੁਲਾਮੀ ਨਹੀਂ ਕਰੇਗਾ। ਦੂਜੀ ਗੱਲ, ਬਾਜ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਆਲਸ ਨਹੀਂ ਆਉਣ ਦਿੰਦਾ, ਹਮੇਸ਼ਾ ਉਤਸ਼ਾਹ ਦੇ ਵਿੱਚ, ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ ਬਾਜ। ਤੀਜੀ ਗੱਲ, ਬਾਜ ਕਦੇ ਵੀ ਕਿਸੇ ਹੋਰ ਜਾਨਵਰ ਦਾ ਕੀਤਾ ਹੋਇਆ ਸ਼ਿਕਾਰ ਜਾਂ ਮਾਂਸ ਨਹੀਂ ਖਾਂਦਾ, ਉਹ ਹਮੇਸ਼ਾ ਆਪਣਾ ਸ਼ਿਕਾਰ ਆਪ ਕਰਦਾ ਹੈ। ਚੌਥੀ ਗੱਲ, ਬਾਜ ਕਦੇ ਵੀ ਨੀਵੀਂ ਥਾਂ ਤੇ ਨਹੀਂ ਬਹਿੰਦਾ, ਪਰ ਹਾਂ ਆਪਣੀ ਨਿਗਾਹ ਹਮੇਸ਼ਾ ਨੀਵੀਂ ਥਾਂ ਤੇ ਰੱਖਦਾ ਹੈ, ਜਿਸ ਕਰਕੇ ਸਿੱਖਾਂ ਦੇ ਵਿੱਚ ਇਹ ਕਨਸੈਪਟ ਵੀ ਹੈ, ਮਨ ਨੀਵਾਂ ਮਤ ਉੱਚੀ ਵਾਲਾ। ਪੰਜਵਾਂ ਤੇ ਸਭ ਤੋਂ ਵਿਲੱਖਣ ਗੁਣ ਬਾਜ ਦਾ, ਬਾਜ ਕਦੇ ਵੀ ਭੇਡ ਚਾਲ ਦਾ ਸ਼ਿਕਾਰ ਨਹੀਂ ਹੁੰਦਾ। ਦੁਨੀਆ ਦੇ ਤਮਾਮ ਪੰਛੀ ਜਿੱਧਰ ਨੂੰ ਹਵਾ ਚੱਲਦੀ ਹੈ ਉਧਰ ਨੂੰ ਉੱਡਦੇ ਹੈ, ਪਰ ਇਕੱਲਾ ਬਾਜ ਹੁੰਦਾ ਹੈ ਜਿਹੜਾ ਹਵਾ ਦੇ ਰੁੱਖ ਤੋਂ ਉਲਟ ਉੱਡ ਰਿਹਾ ਹੁੰਦਾ ਹੈ। ਇਹ ਸਾਰੇ ਦੇ ਸਾਰੇ ਗੁਣ ਦਸ਼ਮੇਸ਼ ਪਿਤਾ ਨੇ ਇੱਕ ਸਿੱਖ ਦੇ ਵਿੱਚ ਭਰੇ ਨੇ। ਹਾਂ, ਉਹ ਗੱਲ ਅਲੱਗ ਹੈ ਵੀ ਅਸੀਂ ਅੱਜ ਉਹਨਾਂ ਗੁਣਾਂ ਦੇ ਉੱਤੇ ਅਮਲ ਕਰਦੇ ਹਾਂ, ਉਹਨਾਂ ਤੇ ਖਰੇ ਉਤਰਦੇ ਹਾਂ ਕਿ ਨਾ।
ਬਾਜ ਇਕੱਲਾ ਹੈ, ਇਸ ਦੇ ਮਗਰ ਨੇ ਬਹੁਤ ਸ਼ਿਕਾਰੀ।